ਜਿਹੜਾ ਪਾਕਿਸਤਾਨ ਦੇ ਜਿਹੜਾ ਵੱਲੋਂ ਡਰੋਨ ਕੁੱਤੇ ਘੜਾਂ ਘੜਾ ਆਪਾਂ ਦਾ ਫੜਿਆ ਨਾ ਫਾਈਟਮ ਦੇ ਕਰਦੇ ਇਹਨਾਂ ਭਰੇ ਹੀ ਬਾਈਕ ਤੇ ਆ ਗਿਆ ਤੇ ਯਾਨੀ ਯਾਨੀ ਉਹ ਮਾਲੂਮ ਨਾ ਲੋਕ ਨਾ ਕੋ ਐਸਾ ਵੀ ਤਾਂ ਗੰਭੀਰ ਬਰਨ ਇੰਜਰੀਜ਼ ਜਲਣ ਦੇ ਕਰਕੇ ਇੱਕ ਪੇਸ਼ੈਂਟ ਦੇ तकरीबन ਸਾਰੇ ਹੀ ਬਾਡੀ ਦੇ ਅੰਦਰ ਝੁਲ ਚੁਕਿਆ ਸ਼ਰੀਰ ਇਹ 70% ਬਰਨ ਇੰਜਰੀਜ਼ ਜਿਹੜੇ ਪੇਸ਼ੈਂਟਸ ਦੇ ਵੀ ਹੈਗੇ ਆ ਰਵਾਈ ਗੁਰੂ ਤੋਂ ਆਈ ਅਰਦਾਸ ਕਰਦੇ ਆ ਦੋਨੋਂ ਸਹੀ ਸਲਾਮਤ ਉਹਨਾਂ ਨੂੰ ਜਾਨ ਬਖਸ਼ਿਸ਼ ਹੋਵੇ ਤੇ ਉਹਨਾਂ ਦੀ ਸਿਹਤ कामयाब ਹੋਵੇ ਸਰਕਾਰ ਤੇ ਡਾਕਟਰ ਸਾਹਿਬਾਨ ਸਾਰੇ ਹਰ ਕਿਸਮ ਦਾ ਉਪਰਾਲਾ ਕਰ ਰਹੇ ਆ ਪਾਰਟੀਆਂ ਕਨਿਓ ਵੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਸਦਸੇ ਨਾਲ ਆਏ ਆ ਉਹਨਾਂ ਸਾਰਿਆਂ ਨੂੰ ਹਰ ਕਿਸਮ ਦਾ ਸਹਿਯੋਗ ਪਾਰਟੀ ਸਰਕਾਰ ਤੇ ਸਾਰਾ ਪੰਜਾਬ ਕਿ ਅੱਜ ਮੈਂ ਸਮਝਦਾ ਸਾਰਾ ਦੇਸ਼ ਇਕਜੁੱਟ ਹੈ ਕਿਉਂਕਿ ਇਹ ਲੜਾਈ ਇਕੱਲੇ ਪੰਜਾਬ ਦੀ ਨਹੀਂ ਆ ਸਾਰੇ ਹਿੰਦੁਸਤਾਨ ਦੀ ਲੜਾਈ ਹੈ ਵੈਸੇ ਤਾਂ ਹਿੰਦੁਸਤਾਨ ਲੜਾਈ ਸਾਰੀ ਦੁਨੀਆ ਦੀ ਲੜਾਈ ਲੜ ਰਿਹਾ ਹੈ ਉਹ ਲੜਾਈ ਹੈ ਅਤੰਕਵਾਦ ਦੇ ਖਿਲਾਫ ਠੀਕ ਉਹ ਸਤਨ ਅਤੰਕਵਾਦ ਦੇ ਖਿਲਾਫ ਜਿਹਦਾ ਕਨੋਨਾ ਚੇਹਰਾ ਜਿਹੜਾ ਪਲਵਾਮਾ ਦੇ ਅੰਦਰ ਦੇਖਣ ਨੂੰ ਮਿਲਿਆ ਪਹਿਲਗਾਮ ਦੇ ਅੰਦਰ ਦੇਖਣ ਨੂੰ ਮਿਲਿਆ ਪਰ ਪੰਜਾਬ ਇਸ ਦਾ ਭੁਗਤਭोगी ਬਹੁਤ ਅਰਸੇ ਤੋਂ ਰਿਹਾ ਹੈ ਪੰਜਾਬ ਨੇ ਆਪਣੇ ਪਿੰਡੇ ਤੇ ਹੰਡਾਇਆ ਸਾਰੇ ਮਸਲੇ ਨੂੰ ਹਜ਼ਾਰਾਂ ਜਾਨਾਂ ਇਸ ਅਤੰਕਵਾਦ ਦੇ ਅਸੀਂ ਸ਼ਿਕਾਰ ਹੋਏ ਆ ਤੇ ਪੰਜਾਬ ਦੀ ਆ ਸਾਡੀ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਦਿੱਤੀ ਹੈ ਵੀ ਆ ਜ਼ਿੰਮੇਵਾਰੀ ਦੇਸ਼ ਦੀ ਸੁਰੱਖਿਆ ਦੀ ਜਦੋਂ ਵੀ ਕਿਤੇ ਲੋਡ ਪੈਂਦੀ ਹੈ ਪੰਜਾਬ ਹਮੇਸ਼ਾ ਸਰਦੀ ਸੂਬਾ ਹੋਣ ਕਾਰਨ ਸਦੀਆਂ ਤੋਂ ਮੁਗਲਾਂ ਤੋਂ ਲੈ ਕੇ ਅੱਜ ਤਾਈਂ ਪੰਜਾਬ ਨੇ ਦੇਸ਼ ਦੀ ਸੁਰੱਖਿਆ ਵਾਸਤੇ ਆਪਣੀ ਜਾਨ ਮਾਲ ਦੀ ਪਰਵਾਹ ਨਾ ਕਰਕੇ ਦੇਸ਼ ਦੀ ਸੁਰੱਖਿਆ ਵਾਸਤੇ ਅੱਗੇ ਅਡਿੱਗੋ ਕੇ ਇੱਕ ਦੀਵਾਰ ਵਾਂਗੂ ਇੱਥੇ ਇੱਕ ਐਵਰੇਜ ਪਹਾੜ ਵਾਂਗੂ ਵਿਚ ਦੇਸ਼ ਦੀ ਸੁਰੱਖਿਆ ਦੇ ਵਿੱਚ ਇੱਥੇ ਦੁਸ਼ਮਣਾਂ ਨੂੰ ਰੋਕਣ ਦਾ ਕੰਮ ਕੀਤਾ ਹੈ ਉਦੇ ਨਾਲ ਹੀ ਮੈਂ ਸਮਝਦਾ ਵੀ ਅੱਜ ਸਾਰਿਆਂ ਨੂੰ ਇਸ ਗੱਲ ਦੀ ਖਾਸ ਤੌਰ ਤੇ ਪੰਜਾਬ ਦੇ ਅੰਦਰ ਲੋਕਾਂ ਦੇ ਇਸ ਮਿਲਦਾ ਇੱਕ ਬਹੁਤ ਵੱਡਾ ਹੰਗਾਰਾ ਜਿੱਥੇ ਫਾਇਦੇ ਨਾਲ ਹਮੇਸ਼ਾ ਸਰਪੋਟੇ ਦੇ ਨਾਲ ਮੋਢਾ ਲਾ ਕੇ ਪੰਜਾਬ ਦੇ ਲੋਕ ਖੜੇ ਐ ਉਥੇ ਹੀ ਪੂਰੇ ਦੇਸ਼ ਵਾਂਗੂ ਸਾਰੇ ਪੰਜਾਬ ਦੇ ਲੋਕ ਅਮਨ ਸ਼ਾਂਤੀ ਦੀ ਹਮੇਸ਼ਾ ਸਾਡੇ ਦਿਲ ਚ ਕਾਮਨਾ ਰਹਿੰਦੀ ਹੈ ਤੇ ਉਹ ਹੀ ਅਮਨ ਸ਼ਾਂਤੀ ਦੀ ਜਦੋਂ ਕੱਲ ਖਬਰ ਆਈ ਹੈ ਸੀਜ਼ਫਾਇਰ ਦੀ ਮੈਂ ਸਮਿਤਾ ਸਾਰੇ ਲੋਕਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਕਿਉਂਕਿ ਜਿਹੜੇ ਅਤੰਗਵਾਦ ਦੇ ਖਿਲਾਫ ਮੂਹਮ ਚੱਕਿਆ ਸੀਗਾ ਬੀੜਾ ਚੱਕਿਆ ਸੀਗਾ ਉਹਦਾ ਮੂੰਹ ਤੋੜ ਜਵਾਬ ਹਿੰਦੁਸਤਾਨ ਦੀ ਫੌਜਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਿਰਦੇਸ਼ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਇੱਕ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿੱਤਾ ਹੈ ਪਰ ਜਦੋਂ ਆਹ ਸੰਦੇਸ਼ ਚੱਲਿਆ ਗਿਆ ਉਹਦੇ ਬਾਅਦ ਅੱਜ ਜਦੋਂ ਜੰਦੂ ਵਿਰਾਮ ਦੀ ਖਬਰ ਆਈ ਹੈ ਸਾਰਿਆਂ ਨੇ ਦਾ ਸਵਾਗਤ ਵੀ ਕੀਤਾ ਤੇ ਪੰਜਾਬ ਦੇ ਅੰਦਰ ਖਾਸ ਤੌਰ ਤੇ ਇਸੇ ਨੂੰ ਲੈ ਕੇ ਕੱਲ ਸੀਜ਼ ਫਾਇਰ ਹੋਣ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਨੇ ਇੱਕ ਮੀਟਿੰਗ ਬੁਲਾਈ ਸੀਗੀ 올 ਪਾਰਟੀ ਮੀਟਿੰਗ ਸੀ ਚੀਫ ਮਿਨਿਸਟਰ ਸਾਹਿਬ ਵੀ ਸ਼ਾਮਿਲ ਸੀਗੇ ਬਾਕੀ ਸਾਰੀਆਂ ਪਾਰਟੀਆਂ ਅਕਾਲੀ ਪਾਰਟੀ ਕਾਂਗਰਸ ਸੀਪੀਆਈ ਸੀਪੀਆਈਐਮ ਬਹੁਜਨ ਸਮਾਜ ਪਾਰਟੀ ਤੇ ਬੀਜੀ ਬੀਜੇਪੀ ਕਰਨਯੋ ਮਨੂ ਵਿਉਧੇ ਚ ਸ਼ਾਮਿਲ ਹੋਣ ਦਾ ਮੌਕਾ ਮਿਲਿਆ ਕਿ ਸਾਰਿਆਂ ਨੇ ਇਸ ਗੱਲ ਦੀ ਸਲਾਹਾਂ ਵੀ ਕੀਤੀ ਵੀ ਇਹ ਕਿ ਜਿਹੜਾ ਜੰਦੂ ਵਿਰਾਮ ਹੋਇਆ ਹੈ ਹਿੰਦੁਸਤਾਨ ਦੀ ਸ਼ਰਤਾਂ ਦੇ ਉੱਤੇ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਦਿਖਾ ਕੇ ਉਹਨਾਂ ਨੂੰ ਆਪਣੇ ਗਲਤੀ ਦਾ ਅਹਿਸਾਸ ਪਾਕਿਸਤਾਨ ਨੂੰ ਹੋਇਆ ਵੀ ਹੈ ਤੇ ਮੈਂ ਸਮਝਦਾ ਅਗਰ ਨਹੀਂ ਹੋਇਆ ਤਾਂ ਉਹਦੇ ਵਾਸਤੇ ਵੀ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਬਿਲਕੁਲ ਦਿਖਾਈ ਵੀ ਹੈ ਤੇ ਉਹਦੀ ਸ਼ਮਤਾ ਵੀ ਦਿਖਾਈ ਹੈ ਵੀ ਅਸੀਂ ਆਪਣੇ ਟੈਰਰਿਜ਼ਮ ਨੂੰ ਕਿਸੇ ਹੱਦ ਤਾਈ ਬਿਲਕੁਲ ਉਹਨੂੰ ਟੋਲਰੇਟ ਨਹੀਂ ਕਰਾਂਗੇ ਤੇ ਉਹਦਾ ਬੜੀ ਭਾਰੀ ਕੀਮਤ ਉਹਨੇ ਚੁਕਾਣੀ ਪਊਗੀ ਇੱਕ ਉੱਥੇ ਬੀਜਪੀ ਕਨਿਓ ਮੈਸਜ ਆਵ ਰੱਖਿਆ ਸੀਗਾ ਕਿਉਂਕਿ ਜਿੱਥੇ ਲੜਾਈ ਦੇ ਅੰਦਰ ਪੰਜਾਬ ਦੇ ਜਾਨ ਮਾਲ ਦਾ ਨੁਕਸਾਨ ਤੇ ਸਾਡੇ ਬਹਾਦਰ ਸੈਨਿਕ ਆਪਣੇ ਜਾਨ ਕੁਰਬਾਨ ਕਰਦੇ ਉਥੇ ਹੀ ਕਿਉਂਕਿ ਅੱਜ ਲੁਧਿਆਣੇ ਦੇ ਇੱਥੇ ਜ਼ਮੀਨ ਤੇ ਖੜੇ ਆ ਸਾਡੇ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੁੰਦਾ ਸਾਡੀ ਇੰਡਸਟਰੀ ਨੂੰ ਸਾਡੇ ਇਕਨੋਮੀ ਨੂੰ ਜਿਹੜਾ ਨੁਕਸਾਨ ਹੁੰਦਾ ਉਹਦੇ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਉਸ ਪ੍ਰਪੋਜ਼ਲ ਦਾ ਜਿਹੜਾ ਬੀਜੇਪੀ ਪੰਜਾਬ ਕਨੇਓ ਮਾ ਉਥੇ ਮੀਟਿੰਗ ਦੇ ਅੰਦਰ ਰੱਖਿਆ ਉਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਭਗਵੰਦ ਮਾਨ ਜੀ ਨੇ ਵੀ ਹੰਗਾਰਾ ਦਿੱਤਾ ਤੇ ਖਾਸ ਤੌਰ ਤੇ ਮੈਂ ਆਭਾਰੀ ਆ ਪੰਜਾਬ ਦੇ ਗਵਰਨਰ ਕੁਟਾਰੀਆ ਜੀ ਦਾ ਜਿਨ੍ਹਾਂ ਨੇ ਇਸ ਗੱਲ ਨੂੰ ਬਿਲਕੁਲ ਨਾ ਸਿਰਫ ਇਸ ਗੱਲ ਨੂੰ ਸਵੀਕਾਰ ਕੀਤਾ ਬਲਕਿ ਉਹਨਾਂ ਨੇ ਹੰਗਾਰਾ ਵੀ ਦਿੱਤਾ ਹੈ ਵੀ ਆ ਜਿਹੜੀ ਪ੍ਰਪੋਜ਼ਲ ਹੈ ਬੀਜੇਪੀ ਪੰਜਾਬ ਦੀ ਉਹਨੂੰ ਅਸੀਂ ਲੈ ਕੇ ਪ੍ਰਧਾਨ ਮੰਤਰੀ ਤਾਈਂ ਵੀ ਜਾਵਾਂਗੇ ਸੈਂਟਰਲ ਗਵਰਨਮੈਂਟ ਕੋਲ ਵੀ ਲੈ ਕੇ ਜਾਵਾਂਗੇ ਉਹ ਵੀ ਸਾਨੂੰ ਇੰਡਸਟਰੀ ਨੂੰ ਹੋਣ ਵਾਲਾ ਨੁਕਸਾਨ ਅੱਜ ਵੀ ਨਹੀਂ ਸਦੀਆਂ ਤੋਂ ਜਦੋਂ ਤੋਂ ਹੀ ਅਸੀਂ ਪੰਜਾਬ ਹਮੇਸ਼ਾ ਚਾਹ 65 ਦੀ ਲੜਾਈ ਹੈ ਚਾਹ 71 ਦੀ ਲੜਾਈ ਹੈ ਚਾਹ ਟੈਰੋਰਿਜ਼ਮ ਦੇ ਦਿਨ ਸੀਗੇ ਚਾਹ ਬਾਅਦ ਚ ਕਾਰਗਿਲ ਦੇ ਦੌਰਾਨ ਵੀ ਇੱਥੇ ਜਦੋਂ ਟੈਨਸ਼ਨ ਵਧੀ ਹੈ ਉਹਦਾ ਡਾਇਰੈਕਟ ਇੰਪੈਕਟ ਸਾਡੀ ਇਕਨੋਮੀ ਤੇ ਪੈਂਦਾ ਹੈ ਸਾਡੀ ਇੰਡਸਟਰੀ ਤੇ ਪੈਂਦਾ ਹੈ ਲੋਕਾਂ ਦੇ ਵਪਾਰ ਤੇ ਪੈਂਦਾ ਹੈ ਤੇ ਪੰਜਾਬ ਨੂੰ ਇੱਕ ਇਕਨੋਮਿਕ ਪੈਕੇਜ ਜਿਹੜਾ ਹੈ ਉਹਦੇ ਵਾਸਤੇ ਬੀਜੇਪੀ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ ਪੰਜਾਬ ਬੀਜੇਪੀ ਇਸ ਗੱਲ ਨੂੰ ਉਰੇ ਹੰਗਾਰੇ ਨਾਲ ਅਸੀਂ ਉੱਥੇ ਜਾ ਕੇ ਇਸ ਗੱਲ ਨੂੰ ਚੱਕਾਂਗੇ ਕਿ ਪੰਜਾਬ ਨੂੰ ਇੱਕ ਸਪੈਸ਼ਲ ਇਕਨੋਮਿਕ ਪੈਕੇਜ ਦਿੱਤਾ ਜਾਵੇ ਜਿਹਦੇ ਵਿੱਚ ਫਿਸਕਲ ਬੈਨੀਫਿਟਸ ਫਾਈਨੈਂਸ਼ੀਅਲ ਬੈਨੀਫਿਟਸ ਚਾਹੇ ਸਾਡੇ ਕਿਸਾਨ ਪਰ ਆਇਆ ਸਾਡੇ ਮਜ਼ਦੂਰ ਹੈ ਚਾਹੇ ਵਪਾਰ ਹੈ ਚਾਹੇ ਇੰਡਸਟਰੀ ਹੈ ਉਹਦੇ ਵਾਸਤੇ ਦਿੱਤਾ ਜਾਵੇ ਤੇ ਮਨੂੰ ਅੱਜ ਮੈਂ ਵਧਾਈ ਵੀ ਦੇਣਾ ਚਾਹੂੰਗਾ ਮੁੱਖ ਮੰਤਰੀ ਸਾਹਿਬ ਨੂੰ ਵੀ ਤੇ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਦਵੰਦਰ ਸਾਹਿਬ ਦਾ ਜਿਨ੍ਹਾਂ ਨੇ ਹੰਗਾਰਾ ਦਿੱਤਾ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਹਾਲਾਤ ਅਜੇ ਹੋਰ ਸੁਧਰ ਜਾਂਦੇ ਕਿਉਂਕਿ ਅਜੇ ਤਾਂ ਰੀਸੈਂਟਲੀ ਸੀਜ਼ਫਾਇਰ ਅਨਾਉਂਸ ਹੋਈ ਹੈ ਕੱਲ ਰਾਤ ਨੂੰ ਵੀ ਉਹਦੀ ਵਾਇਲੇਸ਼ਨਜ਼ ਹੋਈਆਂ ਪਰ ਮਨ ਲੱਗਦਾ ਸਮਾਂ ਲੱਗਦੇ ਲੱਗਦੇ ਸਾਰਾ ਪਾਕਿਸਤਾਨ ਨੂੰ ਇਸ ਗੱਲ ਦਾ ਪੂਰਾ ਇੱਕ ਅੱਕਾ ਚਾਨਣਾ ਹੋ ਗਿਆ ਵੀ ਹਿੰਦੁਸਤਾਨ ਨੇ ਟੈਰਰਿਜ਼ਮ ਨੂੰ ਬਖਸ਼ਣਾ ਨਹੀਂ ਉਹਦੇ ਬਾਅਦ ਅੱਜ ਜਦੋਂ ਹੁਣ ਹਾਲਾਤ ਸੁਧਰ ਜਾਂਦੇ ਆ ਉਹਦੇ ਬਾਅਦ ਗਵਰਨਰ ਸਾਹਿਬ ਕੋਲ ਜਾ ਕੇ ਅਸੀਂ ਬੀਜੇਪੀ ਦੇ ਸਾਰੇ ਸਾਥੀ ਇਕੱਠੇ ਹੋ ਕੇ ਉਹਨਾਂ ਨੂੰ ਇਹਦੀ ਅੱਗੇ ਰੂਪਰੇਖਾ ਵੀ ਤਿਆਰ ਕਰਾਂਗੇ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਜਿਸ ਤਰ੍ਹਾਂ ਕੱਲ ਸਾਰੀ ਪਾਰਟੀਆਂ ਇਕੱਠੀਆਂ ਹੋਈਆਂ ਸੀਗੀਆਂ ਕਿਸੇ ਕਿਸਮ ਦਾ ਇੱਕ ਸਾਰਾ ਨੇ ਇੱਕਜੁੱਟਾ ਦਿਖਾਈ ਹੈ ਉਸ ਇੱਕਜੁੱਟਾ ਨੂੰ ਲੈ ਕੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਜੀ ਕੋਲ ਜਾਈਏ ਤੇ ਪੰਜਾਬ ਦੇ ਵਾਸਤੇ ਇਹਨਾਂ ਹਾਲਾਤਾਂ ਦੇ ਵਿੱਚ ਕਿਉਂਕਿ ਪੰਜਾਬ ਹਮੇਸ਼ਾ ਖੋਗੀ ਰਿਹਾ ਹੈ ਪੰਜਾਬ ਨੇ ਹਰੇਕ ਪੱਖੋਂ ਕੀਮਤ ਬਹੁਤ ਕੀਮਤਾਂ ਚੁਕਾਈਆਂ ਸਾਨੂੰ ਪੰਜਾਬੀਆਂ ਨੂੰ ਮਾਣ ਵੀ ਹੈ ਦੇਖੋ ਸਾਨੂੰ ਜਿਹੜਾ ਮਾਣ ਹੈ ਵੀ ਅਸੀਂ ਦੇਸ਼ ਦੇ ਵਾਸਤੇ ਕਿਤੇ ਕੰਮ ਆਨੇ ਕੁਰਬਾਨੀ ਦੇਣ ਤੋਂ ਪੰਜਾਬੀ ਕਦੇ ਪਿੱਛੇ ਨਹੀਂ ਹਟਦਾ ਪਰ ਸਾਡੇ ਉਹਨਾਂ ਕੁਰਬਾਨੀਆਂ ਨੂੰ ਮਦੇਨਜ਼ਰ ਰੱਖ ਕੇ ਸਾਡੇ ਹੋਣ ਵਾਲੇ ਨੁਕਸਾਨ ਨੂੰ ਮਦੇਨਜ਼ਰ ਰੱਖ ਕੇ ਆ ਇੱਕ ਸਮੇਂ ਦੀ ਪੁਕਾਰ ਹੈ ਸਾਡਾ ਮੈਂ ਸਮਝਦਾ ਸਾਡਾ ਹੱਕ ਹੈ ਜਿਹੜਾ ਪੰਜਾਬੀਆਂ ਨੇ ਆਪਣੇ ਖੂਨ ਪਸੀਨੇ ਨਾਲ ਆ ਕਮਾਇਆ ਉਸ ਨੂੰ ਨਜ਼ਰ ਰੱਖਤੇ ਹੋਏ ਪੰਜਾਬ ਨੂੰ ਇੱਕ ਫਾਈਨੈਂਸ਼ੀਅਲ ਪੈਕੇਜ ਜਿਸ ਕਿਸਮ ਦਾ ਚਾਹੇ ਜੰਮੂ ਨੂੰ ਦੇ ਰੱਖਿਆ ਚਾਹੇ ਪਹਿਲਾਂ ਹਿਮਾਚਲ ਨੂੰ ਦੇ ਰੱਖਿਆ ਸੀਗਾ ਇਸ ਕਿਸਮ ਦਾ ਪੈਕੇਜ ਦਿੱਤਾ ਜਾਵੇ ਤਾਂ ਕਿ ਪੰਜਾਬੀ ਹੋਰ ਹੌਸਲੇ ਨਾਲ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਚ ਰਹਿ ਕੇ ਪੰਜਾਬ ਦੀ ਬਿਹਤਰੀ ਕਰ ਸਕੀਏ ਧੰਨਵਾਦ ਜਖਮੀਆਂ ਦੀ ਹਾਲਤ ਕਿਵੇਂ ਹੈ ਜੀ ਜਪਲੀਜ਼ ਨਹੀਂ ਪਲੀਜ਼ ਅੰਤਰਵਾਦ ਦੇ ਖਿਲਾਫ ਲੜਾਈ ਜਾਈ ਦੇਗੀ ਚਾਹੇ ਅਗਰ ਹਮਲਾ ਤੇ ਉਹ ਜਵਾਬੂਤ ਹੋਰ ਜਵਾਬ ਦਿੱਤਾ ਜਾਵੇ ਬਿਲਕੁਲ ਸਾਹਿਬ ਆ ਦੇਖੋ ਬਹੁਤ ਹੀ ਸਹੀ ਤੁਹਾਡਾ ਸਵਾਲ ਹੈ ਹਿੰਦੁਸਤਾਨ ਹਮੇਸ਼ਾ ਅਸੀਂ ਸ਼ਾਂਤੀ ਚਾਹਨੇ ਹਾਂ ਹਿੰਦੁਸਤਾਨ ਸ਼ਾਂਤੀ ਦਾ ਪੁਜਾਰੀ ਹੈ ਅਮਨ ਸ਼ਾਂਤੀ ਦੇ ਪੁਜਾਰੀ ਹਾਂ ਅਸੀਂ ਪਰੰਤੂ ਇਹਦਾ ਮਤਲਬ ਹੈ ਸਾਡੀ ਅਮਨ ਸ਼ਾਂਤੀ ਦੇ ਪੁਜਾਰੀ ਹੋਣ ਨੂੰ ਕੋਈ ਕਮਜ਼ੋਰੀ ਨਾ ਸਮਝ ਲਵੇ ਜਿਹੜੀ ਗੁਸਤਾਖੀ ਪਾਕਿਸਤਾਨ 150 ਸੇਅਰ ਕਰਦਾ ਰਿਹਾ ਹੈ ਉਹਦੇ ਵਾਸਤੇ ਮੇਰਾ ਮੰਨਣਾ ਹੈ ਆ ਤਾਂ ਇੱਕ ਜਿਹੜਾ ਹੈ ਉਹਨਾਂ ਨੂੰ ਫੌਰੀ ਤੌਰ ਤੇ ਕੀਤਾ ਗਿਆ ਪਰ ਆ ਜਿਹੜੀ ਲੜਾਈ ਹੈ ਬਹੁਤ ਲੰਬੀ ਲੜਾਈ ਹੈ ਥਿਸ ਇਜ਼ ਓਨਲੀ ਦਾ ਬਿਗਨਿੰਗ ਆ ਤਾਂ ਇੱਕ ਸ਼ੁਰੂਆਤ ਹੈ ਸਭ ਇਸ ਕਹਿੰਦੇ ਨਾ ਸੰਤ ਦੇ ਜਿਹੜੇ ਦੰਦ ਤੋੜਨੇ ਪੈਣਗੇ ਸਾਬ ਸਾਡਾ ਪਾਕਿਸਤਾਨ ਦੇ ਲੋਕਾਂ ਨਾਲ ਕੋਈ ਝਗੜਾ ਨਹੀਂ ਸਾਡੇ ਜਿਹੜੇ ਹੈ ਪਾਕਿਸਤਾਨ ਦੇ ਲੋਕਾਂ ਨਾਲ ਜਾਂ ਹਿੰਦੁਸਤਾਨ ਦੇ ਲੋਕਾਂ ਦੇ ਅੰਦਰ ਪੀਪਲ ਟੂ ਪੀਪਲ ਕੰਟੈਕਟ ਜਿਹੜਾ ਹੈ ਬਹੁਤ ਸੁਖਾਵਾਂ ਹੈ ਸੁਖਾਵਾਂ ਰਹਿੰਦਾ ਹੈ ਖੁਰਤਾਰਪੁਰ ਸਾਹਿਬ ਦਾ ਲੰਗ ਇਸ ਗੱਲ ਦਾ ਸਬੂਤ ਹੈ ਸਾਡੇ ਯਾਤਰੀ ਜਾਂਦੇ ਆ ਉੱਥੇ ਮਥਾ ਟੇਕਣ ਸ਼ਰਧਾ ਨਾਲ ਜਾ ਕੇ ਆਂਦੇ ਸਾੜਾਂ ਦਾ ਆਪਸ ਵਿੱਚ ਬਹੁਤ ਵੱਡਾ ਸਤਕਾਰ ਵੀ ਹੁੰਦਾ ਹੈ ਪਰ ਉੱਥੇ ਜਿਹੜੇ ਗਲਤ ਐਲੀਮੈਂਟ ਬੈਠੇ ਜਿਹੜੇ ਜਿਹਹਾਦੀ ਕਿਸਮ ਦੀ ਸੋਚ ਦੇ ਲੋਕ ਬੈਠੇ ਹੈ ਸਾਡੀ ਲੜਾਈ ਉਸ ਸੋਚ ਦੇ ਨਾਲ ਹੈ ਉਹਨਾਂ ਦੀ ਮਜਬੂਰੀ ਆਰਮੀ ਨੇ ਆਪਣੇ ਆਪ ਨੂੰ ਜਸਟੀਫਾਈ ਕਰਨ ਵਾਸਤੇ ਆਪਣਾ ਕਾਰਨ ਦੇਣ ਵਾਸਤੇ ਵੀ ਅਸੀਂ ਜਿਹੜਾ ਇੱਥੇ ਪਾਕਿਸਤਾਨ ਨੂੰ ਇਹਨਾਂ ਸਾਲਾਂ ਤੋਂ ਲੁੱਟੀ ਜਾ ਰਹੇ ਆ ਉਹ ਕੋਈ ਨਾ ਕੋਈ ਚਿੰਗਾਰੀ ਲਾਉਂਦੇ ਰਹਿੰਦੇ ਆ ਇਹਦੇ ਵਾਸਤੇ ਮੇਰਾ ਮੰਨਣਾ ਹੈ ਵੀ ਆਹ ਜਿਹੜੀ ਲੜਾਈ ਹੈ ਇਹਦੀ ਸਿਰਫ ਸ਼ੁਰੂਆਤ ਹੈ ਆਹ ਜ਼ਹਿਰ ਜਿਹੜਾ ਹੈ ਉਹਨਾਂ ਚੋਂ ਕੱਢਣਾ ਪਊਗਾ ਇੱਕ ਦਿਨ ਚ ਨਹੀਂ ਹੋਣਾ ਨਾ ਹੀ ਇਹਦੇ ਵਾਸਤੇ ਮੈਂ ਸਮਝਦਾ ਜਿਸ ਤਰ੍ਹਾਂ ਇੱਕ ਫਰੇਜ਼ ਹੈ ਵਾਰ ਬਾਈ ਅਦਰ ਮੀਨਸ ਜਿਹੜੀ ਭਾਸ਼ਾ ਚ ਉਹ ਜਿਹੜੇ ਸਮਝਦੇ ਆ ਕਹਿੰਦੇ ਨੇ ਲਾਟੋਂ ਕੇ ਬੂਤ ਬਾਤੋਂ ਸੇ ਨਹੀਂ ਮੰਨਤੇ ਤੇ ਉਹ ਲੈਂਗੁਏਜ ਸੇ ਸਮਝਾਣ ਦਾ ਕੰਮ ਵੀ ਮੈਂ ਸਮਝਦਾ ਵੀ ਸਾਡੀ ਸਰਕਾਰ ਨੇ ਸਾਡੀ ਫੌਜਾਂ ਨੇ ਕਰਕੇ ਦਿਖਾਇਆ ਹੈ ਬਾਕੀ ਜਿਹੜੀ ਲੈਂਗੁਏਜ ਹੈ ਉਹ ਵੀ ਸਾਨੂੰ ਸਮਝਾਣੀ ਆਂਦੀ ਹੈ ਇੱਕ ਗੱਲ ਜਿਹੜੀ ਮੈਂ ਸਮਝਦਾ ਮੇਰੀ ਆਪਣੀ ਨੀਤੀ ਜਿਹੜੀ ਵਿਚਾਰ ਹੈ ਜਦੋਂ ਇਹਨਾਂ ਨੇ ਪਹਿਲਾਂ ਕਿਹਾ ਸੀਗਾ ਵੀ ਹਿੰਦੁਸਤਾਨ ਨੂੰ ਵੀ ਵਿਲ ਬਲੀਡ ਇੰਡੀਆ ਬਾਈ 1000 ਕੱਟਸ ਮੈਂ ਸਮਝਦਾ ਵੀ ਸਰਕਾਰ ਨੂੰ ਇਸ ਪਾਸੇ ਹੁਣ ਗੌਰ ਕਰਨਾ ਚਾਹੀਦਾ ਹੈ ਵੀ ਵਾਈ ਨਾਟ ਬਲੀਡ ਪਾਕਿਸਤਾਨ ਬਾਈ 1001 ਕਟਸ ਆਪਾਂ 1000 ਤੇ ਇੱਕ ਉਸ ਕਿਸਮ ਦੇ ਜਿਹੜੇ ਇਹਨਾਂ ਨੇ ਸਾਡੇ ਨਾਲ ਕੀਤਾ ਹੈ ਉਸ ਕਿਸਮ ਦਾ ਕਿਉਂਕਿ ਪਾਕਿਸਤਾਨ ਦੇ ਲੋਕਾਂ ਨੂੰ ਜਦੋਂ ਅਹਿਸਾਸ ਹੋਊਗਾ ਕਿ ਆ ਜਿਹੜੀ ਪਾਕਿਸਤਾਨ ਦੀ ਲੀਡਰਸ਼ਿਪ ਹੈ ਪਾਕਿਸਤਾਨ ਦੀ ਫੌਜ ਦੇ ਹੁਕਮਰਾਨ ਹੈ ਉਹ ਪੰਜਾਬ ਪਾਕਿਸਤਾਨ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ ਆਪਣੇ ਜੇਬਾਂ ਭਰ ਰਹੇ ਹੈ ਉਹ ਆਪਣੇ ਆਪ ਕੇ ਉਹਨਾਂ ਸਰਕਾਰਾਂ ਤੇ ਸੈਨਾ ਨੂੰ ਮਜਬੂਰ ਕਰਨਗੇ ਕਿ ਹਿੰਦੁਸਤਾਨ ਇੱਕ ਬਹੁਤ ਹੀ ਅੱਛਾ ਪੜੋਸੀ ਹੋ ਸਕਦਾ ਹੈ ਬਹੁਤ ਹੀ ਅੱਛਾ ਡਿਵੈਲਪਮੈਂਟ ਦਾ 파ਟਨਰ ਹੋ ਸਕਦਾ ਹੈ ਪਰ ਜੇ ਸਾਡੇ ਨਾਲ ਪੰਗਾ ਲਾਉਂਗੇ ਤਾਂ ਹਿੰਦੁਸਤਾਨ ਬਹੁਤ ਹੀ ਮੈਂ ਸਮਝਦਾ ਪੈੜਾ ਦੁਸ਼ਮਣ ਵੀ ਹੋ ਸਕਦਾ ਹੈ ਇਹ ਸਾਨੂੰ ਅਸੀਂ ਸਬੂਤ ਕਰਕੇ ਦਿਖਾਤਾ ਪਰ ਅਸੀਂ ਅਮਨ ਸ਼ਾਂਤੀ ਚਾਹਾਂਗੇ ਅਸੀਂ ਵੀ ਤਰੱਕੀ ਕਰੀਏ ਪਾਕਿਸਤਾਨ ਦੇ ਲੋਕ ਵੀ ਜਿਹੜੇ ਅੱਜ ਭੁਖਮਰੀ ਚ ਕਿਉਂਕਿ ਲੜਾਈ ਸੇ ਉਹਨਾਂ ਦਾ ਜਾਣਾਂ ਕੁਛ ਨਹੀਂ ਕਹਿੰਦੇ ਗੰਗਾਲ ਦਾ ਤਾਂ ਉਹਨਾਂ ਕੋਲ ਤਾਂ ਹੀ ਤਾਂ ਮੰਗ ਕੇ ਕਹਿੰਦੇ ਸਭ ਉਹਨਾਂ ਨੇ ਡਰੋਨ ਵੀ ਮੰਗ ਕੇ ਲੈ ਕੇ ਆਏ ਕੋ ਤਰਕੀ ਤੋਂ ਮੰਗ ਕੇ ਲੈ ਕੇ ਚైనా ਤੋਂ ਲੈ ਕੇ ਦਾਣੇ ਵੀ ਮੰਗ ਕੇ ਖਾਂਦੇ ਆ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਡੇ 24 ਡੋਕੇ ਉੱਧਰ ਗਏ ਆ ਉਹਨਾਂ ਦੀ ਵੀ ਅਮਨ ਸ਼ਾਂਤੀ ਹੋਵੇ ਪਰ ਉਹਨਾਂ ਨੂੰ ਆ ਸਦਬੁੱਧੀ ਦਿਵਾਉਣ ਵਾਸਤੇ ਅੱਖਾਂ ਖੋਲਣ ਵਾਸਤੇ ਤਾਂ ਕਿ ਉਹ ਆਪਣੀ ਸਰਕਾਰ ਦੇ ਲੀਡਰਾਂ ਨੂੰ ਮਜਬੂਰ ਕਰ ਸਕਣ ਮੈਂ ਸਮਝਦਾ ਹਾਂ ਕਿ ਬਹੁਤ ਕੁਝ ਕੰਮ ਕਰਨ ਦੀ ਸਰਕਾਰ ਨੂੰ ਲੋੜ ਹੈ ਆ ਫੌਜ ਨਾਲ ਨਹੀਂ ਹੋਣਾ ਆ ਤਾਂ ਦਿਮਾਗ ਨਾਲ ਚਾਹੇ ਡਿਪਲੋਮੈਟਿਕ ਮੀਨਸ ਹੈ ਬਿਕੋਜ਼ ਦੈਟਸ ਆਲਸੋ ਅ ਵੇ ਆਫ ਵਾਰ ਡਾਈ ਨਾਓ ਵਿਦ ਰਿਕਟ ਡਿਪਲੋਮੈਟਿਕ ਰਿਕੇ ਨਾਲ ਇਕਨੋਮਿਕ ਤਰੀਕੇ ਨਾਲ ਉਹ ਤਾਂ 1 1 ਬਿਲੀਅਨ ਮੰਗਦੇ ਫਿਰ ਦੇ ਸਕ ਲੋਕਾਂ ਨੂੰ ਕਹਿੰਦੇ ਆਈਐਨਐਫ ਤੋਂ ਸਾਨੂੰ 1.3 ਬਿਲੀਅਨ ਦਾ ਲੋਨ ਮਿਲ ਗਿਆ ਇਸ ਗੱਲ ਦੇ ਜਸ਼ਨ ਮਨਾ ਰਹੇ ਇੱਥੇ ਬਿਲੀਅਨਾਂ ਦੀ ਟ੍ਰਿਲੀਅਨ ਦੀ ਗਿਣਤੀ ਨਹੀਂ ਹੋ ਰਹੀ ਇਸ ਕਰਕੇ ਉਹਨਾਂ ਨੂੰ ਉਹ ਸਬਕ ਸਿਖਾਉਣ ਦੀ ਲੋੜ ਹੈ ਉਹ ਸਮਾਂ ਬੇ ਸਮਾਂ ਸਿਖਾਉਂਦੇ ਰਹਿਣਾ ਪਊਗਾ ਕਿਉਂਕਿ ਦੇਖਿਆ ਵੀ ਟੈਰਰਿਜ਼ਮ ਇੱਕ ਦਿਨ ਚ ਖਤਮ ਨਹੀਂ ਹੁੰਦਾ ਤੁਸੀਂ ਇਜ਼ਰਾਈਲ ਦਾ ਆਪ ਦੇਖ ਲੋ ਜਿਹੜੇ ਹਮਾਸੂ ਦੇ ਨਾਲ ਲੜਾਈ ਲੜ ਰਹੇ ਐ ਇਸ ਕਰਕੇ ਆ ਜਿਹੜੀ ਐ ਅੱਜ ਸੀਜ਼ਫਾਇਰ ਹੈ ਅਸੀਂ ਇਹਦਾ ਸਵਾਗਤ ਕਰਦੇ ਆਂ ਹਮਨ ਸ਼ਾਂਤੀ ਦੇ ਅਸੀਂ ਪੁਜਾਰੀ ਆਂ ਪਰ ਅਸੀਂ ਇੱਕ ਮੈਂ ਹੋਰ ਕਹਿਣਾ ਚਾਹੂੰਗਾ ਕਿ ਤਕੜੇ ਬੰਦੇ ਨੂੰ ਤਕੜਾ ਬੰਦਾ ਸ਼ਾਂਤੀ ਵਾਸਤੇ ਵੀ ਤਕੜਾ ਹੋਣਾ ਬਹੁਤ ਜ਼ਰੂਰੀ ਹੈ ਇਕਨੋਮਿਕ ਸਟਰੈਂਥ ਇਜ਼ ਅਲੋਂਗ ਵਿਦ ਆਰ ਮਿਲਟਰੀ ਸਟਰੈਂਥ ਇਜ਼ ਅ ਮਸਟ ਉਹਦੇ ਵਾਸਤੇ ਪੰਜਾਬ ਦਾ ਯੋਗਦਾਨ ਤੇ ਖਾਸ ਤੌਰ ਤੇ ਲੁਧਿਆਣੇ ਦਾ ਯੋਗਦਾਨ ਹੈ ਉਹਨੂੰ ਭੁੱਲ ਨਹੀਂ ਸਕਦੇ ਉਹਨੂੰ ਮੱਦੇ ਨਜ਼ਰ ਰੱਖ ਕੇ ਜਿਹੜਾ ਮੈਂ ਕੱਲਾ ਪ੍ਰਪੋਜ਼ਲ ਕੀਤੀ ਹੈ ਮੈਂ ਇੱਕ ਵਾਰ ਫਿਰ ਤੋਂ ਮਾਨਯੋਗ گورنر ਸਾਹਿਬ ਦਾ ਤੇ ਮੁੱਖ ਮੰਤਰੀ ਦਾ ਤੇ ਬਾਕੀ ਸਾਰੀ ਪਾਰਟੀਆਂ ਦਾ ਚਾਹੇ ਅਕਾਲੀ ਸੀਗੇ ਚਾਹੇ ਉਹ ਕਾਂਗਰਸ ਦੇ ਵੀ ਸਾਡੇ ਰਣਦੀਪ ਨੰਬਾ ਬੈਠੇ ਸੀ ਉਹਨਾਂ ਨੇ ਵੀ ਸਵਾਗਤ ਕੀਤਾ ਸੀਪੀਆਈ ਨੇ ਵੀ ਸਵਾਗਤ ਕੀਤਾ ਬੀਐਸਪੀ ਨੇ ਵੀ ਸਵਾਗਤ ਕੀਤਾ ਸਾਰੇ ਇਕੱਠੇ ਹੋ ਕੇ ਅਸੀਂ ਪੰਜਾਬ ਵਾਸਤੇ ਕੋਈ ਨਾ ਕੋਈ ਇਕਨੋਮਿਕ ਪੈਕੇਜ ਲੈ ਕੇ ਜਾਈਏ ਧੰਨਵਾਦ ਸਭ ਸਾਥੀ ਥੈਂਕ ਯੂ